ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੀ। ਅ, ਮੈਂ G STAR TV ਤੋਂ ਕਿਰਪਾਲ ਸਿੰਘ ਤੇ ਇਹ ਜੂ ਮਾਰਕੀਟ ਨਾਲਾ ਅ, ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਬੜਾ ਹੀ ਅ, ਮੰਦਭਾਗੀ ਜਿਹੜੀ ਖਬਰ ਆਈ ਹੈ। ਤੇ ਦੁਪਹਿਰ ਦੇ ਟਾਈਮ ਪਤਾ ਲੱਗਿਆ ਵੀ ਜਿਹੜੀ ਸਾਰੀ ਇਹ ਮੈਡੀਕਲ ਸਟੋਰ ਦੀ ਦੁਕਾਨ ਸੀ ਤੇ ਇਹ ਜਿਹੜੀ ਸਾਰੀ ਅੱਗ ਦੀ ਜਿਹੜੀ ਹੈ ਭੇਟ ਚੜ੍ਹ ਗਈ ਔਰ ਕੁਝ ਵੀ ਜਿਹੜਾ ਬਚਦਾ ਨਹੀਂ ਦਿਖਾਈ ਦਿੰਦਾ। ਤੇ ਸਰ, ਕੀ ਹੋਇਆ ਇਹ ਅੱਜ ਦਾ ਜਿਹੜਾ ਵਾਰ ਵੇਰਵਾ ਹੋਇਆ ਹੈ?
ਸਰ, ਦੋ ਤੋਂ ਚਾਰ ਅਸੀਂ ਰੋਜ਼ਾਨਾ ਲੰਚ ਵਾਸਤੇ ਜਾਂਦੇ ਤਾਂ ਉਸ ਤਰ੍ਹਾਂ ਗਏ ਸੀਗੇ।
ਜੀ।
ਪਿੱਛੇ ਤੋਂ ਸਾਨੂੰ ਮਾਰਕੀਟ ਵਾਲਿਆਂ ਦਾ ਫੋਨ ਆਇਆ ਵੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ।
ਹੂੰ
ਜਦੋਂ ਅਸੀਂ ਵਾਪਸ ਆ ਕੇ ਦੇਖਿਆ ਉਰੇ ਤਾਂ ਦੁਕਾਨ ਦੀ ਬੈਕ ਸਾਈਡ ਤੋਂ ਧੂੰਆਂ ਨਿਕਲਦਾ ਪਿਆ ਸੀ, ਅੱਗ ਲੱਗੀ ਸੀ ਕਾਫੀ ਸਾਰੀ।
ਹੂੰ ਓਕੇ।
ਫਾਇਰ ਬ੍ਰਿਗੇਡ ਦੀ ਉਡੀਕ ਕਰਦੇ ਰਹੇ, ਉਹਦੇ ਨਾਲ ਹੀ ਜਿਹੜੀ ਸ਼ੀਸ਼ੀਆਂ ਸੀਗੀਆਂ ਉਹ ਫਟਣੀਆਂ ਸ਼ੁਰੂ ਹੋ ਗਈਆਂ ਕੱਚ ਦੀਆਂ ਗਰਮ ਹੋ ਕੇ ਤੇ ਅੱਗ ਫੈਲ ਗਈ ਤੇ ਮਤਲਬ ਸਾਰਾ ਸਮਾਨ ਜਲ ਕੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ।
ਜੀ ਜੀ ਓਕੇ। ਤੇ ਕੀ ਲੱਗਦਾ ਤੁਹਾਨੂੰ ਵੀ ਅ, ਕਿਸ ਕਾਰਨ ਨਾਲ ਜਿਹੜਾ ਅੱਗ ਦਾ ਜਿਹੜਾ ਪਕੜ ਚ ਆਈ ਹੈ, ਕਿ ਕਿਸ ਤਰ੍ਹਾਂ ਲੱਗਿਆ ਦਾ ਲੱਗਦਾ ਹੈ?
ਦੇਖੋ, ਫਿਲਹਾਲ ਤਾਂ ਕੁਝ ਨਹੀਂ ਕਹਿ ਸਕਦੇ, ਸ਼ਾਰਟ ਸਰਕਟ ਵੀ ਲੱਗਦਾ ਹੈ।
ਹਾਂ।
ਬਾਕੀ ਦੇਖੋ ਹੁਣ ਕਿਆ ਕਰ।
ਇਹ ਜੇ ਆਈਡੀਆ ਲਈਏ ਆਪਾਂ, ਜਿਹੜਾ ਨੁਕਸਾਨ ਹੈ ਤੁਹਾਡਾ ਕਿੰਨਾ ਕਿੱਦਾਂ ਹੋਇਆ ਹੈ?
ਇਹ ਵੀਹ ਕੁ ਲੱਖ ਦੇ ਲਗਭਗ ਦਾ ਨੁਕਸਾਨ ਹੋ ਗਿਆ।
ਜੀ, ਤੇ ਕਿੰਨੀ ਕੁ ਪੁਰਾਣੀ ਦੁਕਾਨ ਹੈ ਜੀ ਆਪਣੀ ਇਹ?
ਪੰਦਰਾਂ ਸਾਲ ਹੋ ਗਏ ਸਰ।
ਪੰਦਰਾਂ ਸਾਲ ਦੁਕਾਨ ਪੁਰਾਣੀ ਹੈ ਜੀ। ਤੇ ਕੁਝ ਲੱਗਦਾ ਤਾਂ ਨਹੀਂ, ਕਿਉਂਕਿ ਦੁਕਾਨ ਤਾਂ ਬੰਦ ਹੀ ਹੈ, ਆਪਾਂ ਸ਼ੱਕ ਵੀ ਕਿਸੇ ਤੇ ਕਰ ਨਹੀਂ ਸਕਦੇ ਨਾ।
ਨਹੀਂ ਲੱਗਦਾ।
ਬਿਲਕੁਲ। ਤੇ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਇਹ ਪੂਰੀ ਅ, ਸ਼ਰਮਾ ਮੈਡੀਕਲ ਸਟੋਰ ਸੀ, ਇਹ ਥਰਮਲ ਪਲਾਂਟ ਦੇ ਵਿੱਚ ਯੂਕੋ ਬੈਂਕ ਦੇ ਨਾਲ ਯੂਕੋ ਬੈਂਕ ਦੇ ਨਾਲ ਜਿਹੜੀ ਇਹ ਬਿਲਕੁਲ ਦੁਕਾਨ ਸੀ। ਕਾਫੀ ਪੰਦਰਾਂ ਸਾਲ ਪੁਰਾਣੀ ਦੁਕਾਨ ਹੈ ਤੇ ਕਾਫੀ ਵਧੀਆ ਇਹਨਾਂ ਦੀ ਸਰਵਿਸ ਵੀ ਸੀ ਤੇ ਪੂਰੀ ਜਿਹੜੀ ਹੈ ਅ, ਦਵਾਈਆਂ ਜਿਹੜੀਆਂ ਉਹ ਸੜ ਕੇ ਸੁਆਹ ਹੋ ਚੁੱਕੀ ਹੈ ਔਰ ਟੋਟਲ ਜਿਹੜਾ ਨੁਕਸਾਨ ਹੈ ਉਹ ਦੁਕਾਨ ਦਾ ਹੋਇਆ ਹੈ। ਮੈਡੀਕਲ ਦੁਕਾਨ ਦੇ ਜਿਹੜੇ ਭਾਈ ਹੈ ਔਰ ਦੁਕਾਨਦਾਰ ਭਾਈਚਾਰਾ, ਉਹ ਵੀ ਇਕੱਠੇ ਹੋ ਕੇ ਉਹਨਾਂ ਦੀ ਹੈਲਪ ਦੇ ਵਿੱਚ ਲੱਗੇ ਹੋਏ ਆ।
ਹਾਂਜੀ, ਬੁਲਾ ਦੇ।
ਯਾਰ ਭਾਈ, ਆ ਫਿਟਿੰਗ ਕਰਨੀ ਬਾਹਰ।